ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਪਾਵਨ ਮੁਬਾਰਕ ਤਖਤ, ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਮੁਬਾਰਕ ਦਿਨ ਛੇਵੇਂ ਗੁਰੂ ਨਾਨਕ ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਉਹਨਾਂ ਨੇ ਛੇਵੇਂ ਪਾਤਸ਼ਾਹ ਜੀ ਨੂੰ ਮੀਰੀ ਅਤੇ ਪੀਰੀ, ਧਰਮ ਅਤੇ ਰਾਜਨੀਤੀ, ਭਗਤੀ ਅਤੇ ਸ਼ਕਤੀ, ਦੇਗ ਅਤੇ ਤੇਗ, ਦੋ ਤਲਵਾਰਾਂ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਧਾਰਨ ਕਰਵਾਈਆਂ ਨੇ। ਹਿੰਦੁਸਤਾਨ ਦੇ ਅੰਦਰ ਹੀ ਨਹੀਂ, ਪਹਿਲਾਂ ਸਮੁੱਚੇ ਸੰਸਾਰ ਦੇ ਅੰਦਰ ਇਹ ਸਮਝਿਆ ਜਾਂਦਾ ਸੀ ਕਿ ਧਰਮ ਵੱਖਰਾ ਹੈ ਤੇ ਰਾਜਨੀਤੀ ਵੱਖਰੀ ਹੈ। ਧਰਮੀ ਪੁਰਸ਼ ਕਦੇ ਰਾਜਨੀਤੀ ਨਹੀਂ ਕਰ ਸਕਦੇ ਨੇ ਤੇ ਰਾਜਨੀਤੀ ਕਰਨ ਵਾਲੇ ਸ਼ਾਇਦ ਕਦੇ ਧਰਮੀ ਨਹੀਂ ਹੋ ਸਕਦੇ ਨੇ। ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਇੱਕ ਸਿਧਾਂਤ ਦਿੱਤਾ ਗਿਆ, ਨਾਨਕ ਰਾਜ ਚਲਾਇਆ, ਸੱਚ ਕੋਟ ਸਤਾਣੀ ਨੀਵ ਦੈ। ਸੱਚ ਦਾ ਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਆਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਥਾਪਿਤ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਮੀਰ ਨੂੰ ਇਹ ਸਮਝਾਇਆ ਕਿ ਜ਼ਬਰ ਤੇ ਜ਼ੁਲਮ ਬਹੁਤ ਮਾੜਾ ਹੈ, ਉਥੇ ਪੀਰ ਨੂੰ ਵੀ ਸਮਝਾਇਆ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗੀਐ ਪਾਏ।
ਕਿ ਉਹ ਪੀਰ ਨਹੀਂ ਜਿਹੜਾ ਅਧਿਆਤਮਿਕਵਾਦ ਤੋਂ, ਅਕਾਲ ਪੁਰਖ ਦੀ ਯਾਦ ਤੋਂ ਖੁੰਝ ਕੇ ਨਿਰਾ ਸੰਸਾਰਕ ਧੰਦਿਆਂ ਦੇ ਵਿੱਚ ਅੰਦਰੋਂ ਤਾਂ ਫਸਿਆ, ਪਰ ਬਾਹਰੋਂ ਉਹ ਪੀਰ ਹੋਣ ਦਾ ਦਿਖਾਵਾ ਕਰਦਾ ਹੈ। ਪਾਤਸ਼ਾਹ ਜੀ ਨੇ ਐਸੀ ਪੀਰੀ ਦੀ ਗੱਲ ਕੀਤੀ ਜਿਸ ਪੀਰੀ ਦੇ ਵਿੱਚ ਅਧਿਆਤਮਿਕਵਾਦ, ਰੂਹਾਨੀਅਤ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਰੱਖਦਿਆਂ ਹੋਇਆਂ ਸਮੁੱਚੀ ਲੋਕਾਈ ਦੇ ਅੰਦਰ ਉਸ ਪਰਮਾਤਮਾ ਨੂੰ ਦੇਖਣਾ ਹੈ। ਉੱਥੇ ਮੀਰੀ ਦੀ ਗੱਲ ਕਰਦਿਆਂ ਹੋਇਆਂ ਮੀਰ ਨੂੰ ਵੀ ਆਖਿਆ, ਜਦੋਂ ਐਮਨਾਬਾਦ ਦੀ ਧਰਤੀ ਤੇ ਚੜ੍ਹ ਕੇ ਆਇਆ ਸੀ ਬਾਬਰ, ਤਾਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਗੁਰੂ ਨਾਨਕ ਸਾਹਿਬ ਨੇ ਆਖਿਆ ਸੀ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਬਾਬਰ ਨੂੰ ਜ਼ਾਬਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖ ਦਿੱਤਾ। ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਦੇ ਉੱਤੇ ਚੱਲਦਿਆਂ ਹੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਰਾਜਨੀਤੀ ਤੇ ਧਰਮ, ਧਰਮ ਤੇ ਰਾਜਨੀਤੀ, ਇਹਦਾ ਸੁਮੇਲ ਕਰ ਦਿੱਤਾ ਔਰ ਸੰਸਾਰ ਦੇ ਲੋਕਾਂ ਨੂੰ ਦੱਸਿਆ ਕਿ ਜੇ ਰਾਜ ਧਰਮ ਦੇ ਮੁਤਾਬਕ ਹੋਵੇ ਤਾਂ ਦੁਨੀਆ ਦੇ ਨਾਲ ਨਿਆਂ ਇਨਸਾਫ ਹੁੰਦਾ ਹੈ, ਪਰ ਜਿਸ ਰਾਜ ਦੇ ਪਿੱਛੇ ਧਰਮ ਨਾ ਹੋਵੇ ਤਾਂ ਉੱਥੇ ਜ਼ਬਰ ਤੇ ਜ਼ੁਲਮ ਹੁੰਦਾ ਹੈ। ਦੁਨੀਆ ਦੇ ਲੋਕਾਂ ਨੇ ਦੇਖਿਆ ਸੀ ਕਿ ਜਦੋਂ ਵੀ ਤਲਵਾਰ ਉੱਠਦੀ ਸੀ ਤਾਂ ਉਹਨੂੰ ਮਾਰੂ ਕਿਹਾ ਜਾਂਦਾ ਸੀ, ਪਰ ਮੀਰੀ ਪੀਰੀ ਦੇ ਮਾਲਕ ਨੇ ਜਦੋਂ ਦੋ ਤਲਵਾਰਾਂ ਧਾਰਨ ਕੀਤੀਆਂ ਤਾਂ ਉਹਨਾਂ ਨੇ ਤਲਵਾਰਾਂ ਨੂੰ ਮਾਰੂ ਨਹੀਂ, ਸਗੋਂ ਉਸਾਰੂ ਬਣਾ ਦਿੱਤਾ ਕਿ ਇਹਦੇ ਨਾਲ ਆਪਾਂ ਜ਼ਾਬਰ ਤੇ ਜ਼ਰਵਾਣੇ ਦਾ ਮੁਕਾਬਲਾ ਕਰਨਾ ਹੈ ਤੇ ਨਾਲ ਦੀ ਨਾਲ ਹਰ ਸਿੱਖ ਨੇ ਸ਼ਸਤਰ ਰੱਖ ਕੇ ਆਪਣੀ ਰੱਖਿਆ ਤੇ ਸੁਰੱਖਿਆ ਖੁਦ ਵੀ ਕਰਨੀ ਹੈ। ਮੀਰੀ ਪੀਰੀ ਦੇ ਮਾਲਕ ਨੇ ਸਾਨੂੰ ਧਰਮ ਦੇ ਨਾਲ ਨਾਲ ਰਾਜਨੀਤੀ ਵੀ ਸਿਖਾਈ। ਸ਼੍ਰੀ ਅਕਾਲ ਤਖਤ ਸਾਹਿਬ ਦਿੱਲੀ ਦੇ ਤਖਤ ਤੋਂ ਉੱਚਾ ਹੈ। ਇੱਥੇ ਪਾਤਸ਼ਾਹ ਜੀ ਨੇ ਸਾਨੂੰ ਦੱਸਿਆ ਕਿ ਧਰਮ ਦੇ ਮੁਤਾਬਕ ਆਪਾਂ ਰਾਜ ਕਾਇਮ ਕਰਨਾ ਹੈ। ਗੁਰਮਤਿ ਦੇ ਅੰਦਰ ਜਿੱਥੇ ਭਲੀ ਸੁਹਾਵੀ ਛਾਪਰੀ ਦਾ ਜ਼ਿਕਰ ਹੈ, ਉੱਥੇ ਸਾਡੀ ਤਵਾਰੀਖ ਦੇ ਵਿੱਚ ਸਾਡੀਆਂ ਫੌਜੀਆਂ ਦੀਆਂ ਛਾਉਣੀਆਂ ਦਾ ਵੀ ਜ਼ਿਕਰ ਹੈ। ਦੇਗ ਦੀ ਗੱਲ ਹੈ ਤਾਂ ਤੇਗ ਦੀ ਗੱਲ ਹੈ, ਦੀਨ ਦੀ ਗੱਲ ਹੈ ਤਾਂ ਦੁਨੀ ਦੀ ਗੱਲ ਹੈ। ਗੱਲ ਕੀ, ਸਿੱਖ ਧਰਮ ਦੇ ਅੰਦਰ ਅੱਜ ਦੇ ਦਿਨ ਤੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਧਰਮ ਦੇ ਆਧਾਰਿਤ, ਧਰਮ ਦੀ ਕਮਾਈ ਕਰਦਿਆਂ ਹੋਇਆਂ ਰਾਜਨੀਤੀ ਕਰਨ ਦਾ ਔਰ ਅਸਲ ਨੀਤੀ ਜਿਹਦੇ ਮੁਤਾਬਕ ਸੰਸਾਰ ਦਾ, ਸਮਾਜ ਦਾ, ਦੁਨੀਆ ਦਾ ਭਲਾ ਹੋਵੇ, ਹਰ ਮੀਰ ਤਖਤ ਦੇ ਉੱਤੇ ਬੈਠਾ ਇਸ ਗੱਲ ਨੂੰ ਚੇਤਿਆਂ ਦੇ ਵਿੱਚ ਰੱਖੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜਗਤ ਪਰਮਾਤਮਾ ਦੀ ਪੈਦਾ ਕੀਤੀ ਕੋਠੜੀ ਏ। ਇਸ ਕੋਠੜੀ ਦੇ ਵਿੱਚ ਉਹ ਸੱਚਾ ਪਾਤਸ਼ਾਹ ਬੈਠਾ ਹੈ। ਇਸ ਕਰਕੇ ਰਾਜ ਕਰਦਿਆਂ ਵੀ ਅਸੀਂ ਉਸ ਸੱਚੇ ਪਾਤਸ਼ਾਹ ਨੂੰ ਸਾਰਿਆਂ ਦੇ ਵਿੱਚ ਦੇਖਣਾ ਹੈ, ਨਿਆਂ ਕਰਨਾ ਹੈ, ਕਿਸੇ ਦੇ ਨਾਲ ਕੋਈ ਧੱਕੇਸ਼ਾਹੀ ਨਹੀਂ ਕਰਨੀ ਹੈ। ਪਾਤਸ਼ਾਹ ਦੇ ਇਹਨਾਂ ਬਚਨਾਂ ਨੂੰ ਕਮਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ। ਪਹਿਲਾ ਖਾਲਸਾ ਰਾਜ ਕਾਇਮ ਕੀਤਾ ਔਰ ਜਦੋਂ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਉੱਥੇ ਰੋਜ਼ਾ ਸ਼ਰੀਫ ਵੀ ਸੀ। ਪਰ ਸਾਡੀ ਨੀਤੀ ਕੈਸੀ ਹੈ, ਭਾਵੇਂ ਰੋਜ਼ਾ ਸ਼ਰੀਫ ਦੇ ਸ਼ੇਖ ਅਹਿਮਦ ਸਰਹੰਦੀ ਨੇ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਵਾਉਣ ਵਿੱਚ ਯੋਗਦਾਨ ਪਾਇਆ ਸੀ, ਪਰ ਜਦੋਂ ਸਿੱਖਾਂ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਈ, ਪਹਿਲਾ ਖਾਲਸਾ ਰਾਜ ਕਾਇਮ ਕੀਤਾ, ਤਾਂ ਉਹਨਾਂ ਨੇ ਰੋਜ਼ਾ ਸ਼ਰੀਫ ਨੂੰ ਹੱਥ ਵੀ ਨਾ ਲਾਇਆ। ਮਿਸਲਾਂ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿਧਾਂਤ ਤੇ ਚੱਲਦਿਆਂ ਖਾਲਸਾ ਰਾਜ ਦੀ ਉਸਾਰੀ ਕੀਤੀ ਤੇ ਜਿਸ ਖਾਲਸਾ ਰਾਜ ਦੇ ਅੰਦਰ ਸਾਰਿਆਂ ਦੇ ਹੱਕ ਹਕੂਕ ਬਰਾਬਰ ਕੀਤੇ ਗਏ। ਭਾਵੇਂ ਕਿ ਦੁਨੀਆ ਦੇ ਅੰਦਰ ਬਦਲਾਖੋਰੀ ਦੀ ਨੀਤੀ ਹੁੰਦੀ ਹੈ ਸਿੱਖਾਂ ਦੇ ਉੱਤੇ, ਗੁਰੂ ਕਾਲ ਤੇ ਗੁਰੂ ਕਾਲ ਤੋਂ ਬਾਅਦ ਮੁਗਲਾਂ ਦੇ ਸਮੇਂ ਬੜੇ ਸਾਡੇ ਤੇ ਜ਼ਬਰ ਤੇ ਜ਼ੁਲਮ ਸਨ, ਪਰ ਜਦੋਂ ਸ਼ੇਰੇ ਪੰਜਾਬ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਖਾਲਸਾ ਰਾਜ ਕਾਇਮ ਕੀਤਾ, ਤਾਂ ਕਿਸੇ ਦੇ ਨਾਲ ਬਦਲਾਖੋਰੀ ਦੀ ਗੱਲ ਸਾਹਮਣੇ ਨਹੀਂ ਆਉਂਦੀ ਹੈ। ਕਿਸੇ ਵੀ ਖਾਨਦਾਨ ਨੂੰ ਇਸ ਕਰਕੇ ਨਿਸ਼ਾਨਾ ਨਹੀਂ ਬਣਾਇਆ ਗਿਆ ਕਿ ਇਹਨਾਂ ਦੇ ਪੁਰਖਿਆਂ ਨੇ ਸਾਡੇ ਤੇ ਜ਼ਬਰ ਕੀਤਾ ਸੀ। ਹਾਂ, ਜਿਨ੍ਹਾਂ ਨੇ ਪਾਪ ਕੀਤਾ।